ਦੇਖੋ ਹਾਲ ਕੀ ਹੋ ਗਿਆ ਬੁਰੀ ਹਾਲ।
ਧੂਆਂ, ਅੱਗ ਲਾਤੀ ਦੇਖੋ, ਧੂਆਂ ਧਾਰ, ਧੂਆਂ ਹੀ ਧੂਆਂ ਕਰਤਾ।
ਮੇਰੇ ਸਾਹਮਣੇ ਅੱਖ ਲੱਗੀ ਆ।
ਜਹਾਜ਼ ਦੇ ਸਾਹਮਣੇ ਅੱਗ ਲੱਗਿਆ, ਧੂਆਂ ਹੀ ਧੂਆਂ। ਅੱਗ ਕਿੱਥੇ ਲਾਈ ਆ ਪਤਾ?
ਪਤਾ ਕੀ
ਕੀ ਜਾਲਤਾ?
ਚਨੇ
ਚਣੇ ਚਣੇ ਜਾਲ ਤੇ ਸਾੜ ਕੇ ਰੱਖਤੇ।
ਉਹ ਥੱਲੇ ਦੀ ਥੱਲੇ ਦਾ
ਗਲੀਆਂ ਨਿਕਲ ਜਾਂਦੀਆਂ ਭਾਵੇਂ ਡਬੂਏ ਦੇ ਵਿੱਚ ਦੀ ਗਲੀਆਂ ਨਿਕਲਣ ਵਾਲੀਆਂ ਹੋ ਗਈਆਂ, ਛੱਤਰਾਂ ਨੂੰ ਤਾਂ ਹੋ ਗਏ। ਹੋ ਮਿਕਸ ਵੀ ਕਰਤੇ ਹੁਣ।
ਕੀ
ਮੈਂ ਨਾ ਬਾਹਰ ਬੈਠ ਕੇ ਚਲੀ ਗਈ ਬਾਹਰ, ਚਾਹ ਰੋਟੀ ਆਪਦੀ ਬਾਹਰ ਲੈ ਗਈ।
ਦੂਰੋਂ ਤਾਂ ਐ ਲੱਗਦਾ ਕਿ ਪੱਕੇ ਦੇ ਦਾਣੇ ਉੱਤੇ।
ਹੁਣ ਤਾਂ ਦੰਦ ਕੱਢਦੇ ਆ, ਮੈਨੂੰ ਫਿਕਰ ਇਹ ਵੀ ਪੈ ਗਈ ਵੀ ਹੁਣ ਇਹਨਾਂ ਨੂੰ ਤੜਕਾ ਵੀ ਲਾਵਾਂ, ਕਿਵੇਂ ਲਾਵਾਂ।
ਉਹਨੂੰ ਤੜਕਾ ਦੋ
ਜਲੇ ਹੋਏ ਦੀ ਸਮੈਲ ਆਊਗੀ ਵਿੱਚੋਂ, ਜਲ ਗਏ ਸਾਰੇ।
ਬਲਾਵਾ ਕਿਹੜਾ ਖਾਊ ਤਾਂ ਚਲੀ ਹੋਈ।
ਨਹੀਂ ਤੇ ਲਓ ਜੀ, ਆਪਾਂ ਚਣੇ ਜਿਹੜੇ ਆ ਸਾੜ ਤੇ ਬਿਲਕੁਲ। ਮੈਂ ਨਾ ਦੋ ਤਿੰਨ ਵਾਰੀ ਜੁਝਾਰ ਨੂੰ ਬਾਹਰ ਆਵਾਜ਼ ਮਾਰੀ ਬਈ ਜੁਝਾਰ ਜੁਝਾਰ, ਮੈਂ ਇਹਨੂੰ ਐ ਕਹਿਣਾ ਸੀ ਵੀ ਇੰਡਕਸ਼ਨ ਬੰਦ ਕਰ ਦੇ। ਇਹ ਮੇਰੇ ਨਾਲ ਚੰਗੀ ਤਰ੍ਹਾਂ ਬੋਲਿਆ ਜਾਂ ਨਹੀਂ, ਆਪਦੇ ਕੰਮ 'ਚ ਮਸਤ ਸੀ। ਮੈਂ ਕਿਹਾ ਚੱਲ ਮੈਂ ਜਾ ਕੇ ਕਰ ਦਿੰਦੀ ਆ ਚਾਹ ਪੀ ਕੇ ਰੋਟੀ ਖਾ ਕੇ। ਉਹ ਮੈਨੂੰ ਕੀ ਪਤਾ ਸੀਗਾ ਵੀ ਆਹ ਕਾਰਾ ਹੋ ਜਾਣਾ।
ਇਹ ਤਾਂ ਮੈਂ ਬਾਤ ਕਰਨ ਹੋ ਗਿਆ ਸੀ।
ਹਾਏ ਰੱਬਾ, ਕੀ ਬਣੂ ਕੀ ਬਣੂ।
ਇਹ ਜੀ ਮੰਮੀ ਦਾ
ਇਹ ਜੀ ਮੰਮੀ ਦਾ ਫਿਕਰ ਪੈ ਗਈ ਮੈਨੂੰ ਹੁਣ। ਪਹਿਲਾਂ ਮੈਂ ਕੱਪੜੇ ਘਚੋਲਣੇ ਤੇ ਹੱਸਲਾ ਹੱਸਲਾ
ਚਨੇ ਜਾਤੇ
ਚਣੇ ਜਾਲ ਤੇ।
ਕਿਲੋ ਚਨੇ ਦਾ ਹੋਣ ਤੇ ਕਿੰਨੇ?
ਡੈਡੀ ਨੂੰ ਨਾ ਦੱਸੀ ਆਪਦੇ ਨੂੰ। ਆ ਹੁਣੇ ਜਾਊ ਦੱਸਣ, ਹੋ ਗਿਆ ਦੱਸਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਫੈਮਿਲੀ ਵਲੌਗ ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਹੁਣ ਵਲੌਗ ਸ਼ੁਰੂ ਕਰ ਲਿਆ। ਤੇ ਮੈਂ ਸਵੇਰ ਦੀ ਕੰਮ ਲੱਗੀ ਪਈ ਆ, ਮੈਂ ਵਲੌਗ ਵੀ ਨਹੀਂ ਸ਼ੁਰੂ ਕੀਤਾ। ਮੈਨੂੰ ਕੀ ਪਤਾ ਦੀ ਵਲੌਗ ਇੱਥੋਂ ਸ਼ੁਰੂ ਹੋਣਾ। ਗਾਲਾਂ ਨਾ ਪੈ ਜਾਣ, ਮੈਂ ਤਾਂ ਕੱਪੜੇ ਘਚੋਲਣ ਚਲੀ ਜਾਣਾ, ਗਾਲਾਂ ਤਾਂ ਬਚ ਜਾਣਗੇ। ਚੱਲ ਸੁਣੀ ਹੀ ਆਉਂਦੇ ਆ। ਜੁਝਾਰ ਪੰਪ ਦਿੰਦਾ, ਦੇਖਿਓ ਪੰਪ ਦਿੰਦਾ,
ਕਿਲੋ ਕੱਟ ਨਹੀਂ ਹੁੰਦੇ, ਕਿਲੋ ਦੇ ਦੇਖ ਲੈ ਕਿੰਨੇ ਹੋਣਗੇ।
ਪੰਪ ਦਿੰਦਾ, ਪੰਪ ਦਿੰਦਾ।
ਡੈਡੀ, ਮੰਮੀ ਨੂੰ ਕਿਹਾ ਕਰ ਕੁਛ, ਘਾਟਾ ਪਾਉਂਦੀ ਐ
ਕਾਹਦਾ ਘਾਟਾ ਪਤਾ ਤੁਹਾਨੂੰ? ਮੈਂ ਕੁਛ ਨਹੀਂ ਹੋਇਆ।
ਚਣਿਆਂ ਦਾ ਪਤਾ।
ਨਹੀਂ, ਉਹ ਜਲੇ ਥੋੜੀ ਆ, ਉਹਨਾਂ ਨੂੰ ਓਕਣੇ ਕਰਕੇ ਤੜਕਾ ਲਾਉਣਾ, ਉਹਨਾਂ ਦੀ ਨਿਊ ਰੈਸਪੀ ਬਣੂਗੀ।
ਚੱਲ
ਹੈ ਮਿੱਠੀਏ?
ਡੈਡੀ, ਚਣੇ ਆਪਾਂ ਨਹੀਂ ਸਬਜ਼ੀ ਖਾਣੀ ਹੁਣੇ ਮੁੱਕੇ ਚਿੱਟੇ ਚਨੇ ਕਈ ਕਈ।
ਹੈ ਉਹਨਾਂ ਨੂੰ ਸਮਝ ਨਹੀਂ ਲੱਗੀ ਅਸਲੀ, ਲੱਗ ਗਈ ਸਮਝ? ਕੀ ਹੋਇਆ?
ਜਲ ਗਏ।
ਕੀ ਜਲ ਗਏ?
ਦਾਲ ਜਲ ਗਈ।
ਦਾਲ ਨਹੀਂ ਜਲੀ, ਕੱਲੇ ਚਣੇ ਜਲ ਗਏ। ਮਿੱਠੀ ਕੰਨੀ ਕੰਫਿਊਜ਼ ਹੋਈ ਆ, ਮਿੱਠੀ ਜੁਝਾਰ ਵੱਲ ਦੇਖੀ ਜਾਂਦੀ। ਮਿੱਠੀ ਕੀ ਹੋ ਗਿਆ? ਓ ਮਿੱਠਿਆ ਛੋਨਾ ਬੱਚਾ, ਛੋਨੇ ਓਏ।
ਇਹ ਤਾਂ ਸਾਰਾ ਤੇ ਘਰੇ ਤਾਂ ਤੁਰ ਪਈ।
ਉਹ ਕਾਹਨੂੰ, ਮੈਂ ਦੋ ਤਿੰਨ ਵਾਰੀ ਆਵਾਜ਼ ਮਾਰੀ ਜੁਝਾਰ ਜੁਝਾਰ ਕਹਿ ਕੇ ਮੈਂ ਚੁੱਪ ਹੋ ਗਈ, ਉਹਨੇ ਰਿਸਪੌਂਸ ਹੀ ਨਹੀਂ ਦਿੱਤਾ ਮੈਨੂੰ ਚੰਗੀ ਤਰ੍ਹਾਂ ਵੀ ਬੰਦ ਕਰ ਦੋ ਇੰਡਕਸ਼ਨ।
ਉੱਥੇ ਤਾਂ ਤੂੰ ਤਾਂ ਮੈਂ ਕਿਹਾ ਚੱਲ ਰਹਿੰਦਾ ਹੁਣ ਤਾਂ।
ਤੁਸੀਂ ਦੇਖ ਕੇ ਆਏ ਹੋ ਵੀ ਧੂੰਆਂਧਾਰ ਹੋਇਆ ਪਿਆ। ਹਾਏ ਓਏ ਰੱਬਾ, ਸਮੈਲ ਨਹੀਂ ਆਈ ਇਹਨਾਂ ਨੂੰ। ਹਾਏ ਹਾਏ, ਆ ਦੇਖ ਲੋ, ਸਮੈਲ ਆਈ, ਧੂੰਆਂਧਾਰ ਦੇਖਿਆ ਪਰ ਬੰਦ ਨਹੀਂ ਕਰਿਆ।
ਓਏ ਉੱਠ ਕੇ ਪੜ ਲੈ।
ਪੜ ਲੈ ਜਾ ਕੇ, ਹੁਣ ਮੋਟਰਸਾਈਕਲ ਚਲਾਉਣ ਲੱਗ ਗਿਆ। ਪੜ ਲੈ ਪੜ ਲੈ, ਚਲੋ ਕੋਈ ਗੱਲ ਨਹੀਂ।
ਚਲੇ ਜਾਂਦੇ ਚਲੇ ਜਾਂਦੇ ਚਲੇ ਚੱਲ।
ਕਿਧਰੇ ਚਣੇ ਜਾਲ ਤੇ ਚਣੇ ਜਾਲ ਤੇ
ਡੈਡੀ, ਕਿਲੋ ਜਾ ਰਹੇ ਕੁਛ ਹੋ ਕੇ ਯਸ।
ਕਿਲੋ ਚਣੇ ਮੱਚ ਗਏ ਤੇ ਕੋਈ ਗੱਲ ਨਹੀਂ, ਉਹਨਾਂ ਤੇ ਨੂਣ ਭੁੱਕ ਕੇ ਖਾ ਲਿਓ, ਕੁਛ ਨਹੀਂ ਹੁੰਦਾਗਾ।
ਹਾਂ, ਯਸ। ਦੇਖ ਲਓ ਡੈਡੀ, ਕਿਲੋ ਘੱਟ ਨਹੀਂ ਉੱਤੇ।
ਅੱਛਾ, ਕਿਲੋ ਘੱਟ ਨਹੀਂ ਹੁੰਦੇ ਹੈ।
ਹਾਂ
ਤੂੰ ਜਿੰਨਾ ਮਰਜ਼ੀ ਪੰਪ ਦੇ ਲਾ,
ਡੈਡੀ, ਕੁਛ ਹੋ ਗਿਆ, ਮੈਂ ਪਾਪਾ ਨਹੀਂ ਦਿੱਤਾ ਇਹ ਆਪਣੇ ਐਸੇ ਪੈਸੇ ਦੀ ਪੱਕ ਦਾ।
ਬਸ ਹੋਰ ਕੀ ਕਰਨਾ ਹੈ, ਪੰਪ ਦੇਣ ਨੂੰ ਰੱਖਿਆ ਸੀ ਯਾਰ। ਯਾਰ ਵਾਲਾ ਪੰਪ ਦਿੰਦਾ ਮੇਰੇ ਖਿਲਾਫ। ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਹੁਣ ਦੇਖਦੇ ਆ ਵੀ ਗਾਲਾਂ ਗੂਲਾਂ ਪੈਣਗੀਆਂ ਜਾਂ ਕੀ ਧਰਦੇ ਆ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮੈਂ ਧਰੂੰਗੀ ਕੀ।
ਓਏ, ਪੀਜੇ ਦਾ ਤਾਂ ਬਾਬਾ ਦੀ ਅਡੂ ਦਾ।
ਵੀਰਾ ਕਾ ਤਾਂ ਗਾਲਾਂ ਕੱਢੂਗਾ ਮੈਨੂੰ। ਹਾਏ ਵੀਰਾ ਕਮਲਾ, ਕਦੇ ਵੀ ਨਹੀਂ ਕੁਛ ਕਹਿਣਾ ਉਹਨੂੰ। ਕੀ ਰਿੰਨੋ ਜਾਲੋ ਭਾਵੇਂ ਕੁਛ ਕਰੋ, ਉਹਨੂੰ ਖਾਣ ਨੂੰ ਚੀਜ਼ ਚਾਹੀਦੀ ਆ, ਉਹਨੂੰ ਮਿਲ ਜਾਂਦਾ।
ਹੁਣੀ ਫੋਨ, ਮੈਂ ਹੁਣੀ ਫੋਨ ਕਰਤੇ ਦੱਸ ਨੂੰ।
ਤੇ ਆਹ ਵਾਲੇ ਕੱਪੜੇ ਆਪਣੇ ਪਹਿਲਾਂ ਦੇ ਧੋਤੇ ਹੋਏ ਤੇ ਹੁਣ ਮਸ਼ੀਨ 'ਚ ਪਾਏ ਹੋਏ ਆ, ਉਹ ਕੱਢਣੇ ਆ ਜਾ ਕੇ ਕੱਢਦੇ ਆ। ਹੁਣੇ ਪਾਏ ਸੀਗੇ ਮਸ਼ੀਨ 'ਚ, ਜੁਝਾਰ ਦੇ ਆਏ ਤੇ ਜੁਝਾਰ ਦੀ ਯੂਨੀਫਾਰਮ ਸੀਗੀ, ਮੇਰੇ ਸੀਗੇ।
ਕੱਪੜੇ ਦੀ ਛੋਟੇ ਖਰਾਬ ਨਾ ਹੋ ਗਏ ਉਹਨੇ, ਇਹਦੀ ਦੇਖ ਲੈ।
ਨਹੀਂ, ਕੱਪੜੇ ਤਾਂ ਮਸ਼ੀਨ 'ਚ ਪਾਏ ਹੋਏ ਬਸ। ਆਏ ਨੇ, ਪੈਂਟ ਬਾਅਦ 'ਚ ਕੱਢੀ ਆ, ਕੱਢੀ ਆ ਬਾਅਦ 'ਚ ਖੋਲੀ ਆ।
ਸਾਈਜ਼ ਲੈ ਲਈ ਹੈ, ਸਾਈਜ਼ ਤੁਹਾਡੀ।
ਆਹੋ ਵੈਲ ਰੱਖ ਦੇ। ਚੱਲ, ਸਵੇਰ ਦੀ ਮੈਂ ਕੰਮ ਕਰਨ ਲੱਗੀ ਪਈ ਆ ਹਨਾ, ਵੀ ਮੈਂ ਵਿੱਚ ਦੀ ਚਣੇ ਚੁਣੇ ਜਦੋਂ ਮੈਂ ਕਿਚਨ ਵਗੈਰਾ ਸਾਫ਼ ਕੀਤਾ, ਮੈਂ ਭਿਓ ਕੇ ਰੱਖੇ ਤੇ ਮੈਂ ਹੁਣ ਉਹਨਾਂ ਨੂੰ ਰੱਖਤਾ। ਮੈਂ ਕਿਹਾ ਚਲੋ ਹਨਾ ਉਬਾਲ ਲਈਏ ਆਪਾਂ, ਵੀ ਫਿਰ ਤੜਕਾ ਲਾਉਣੀ ਆ, ਤੜਕਾ ਕੱਟ ਕੇ। ਹੁਣ ਮੈਨੂੰ ਕੀ ਪਤਾ ਸੀਗਾ ਵੀ ਉਹਨਾਂ ਨੇ ਸੜ ਜਾਣਾ, ਹੁਣ ਮੈਨੂੰ ਕੁਝ ਹੋਰ ਬਣਾਉਣਾ ਪੈਣਾ। ਤੇ ਕੱਪੜੇ ਮੈਂ ਪਾਤੇ ਸੀਗੇ, ਕੱਪੜੇ ਮੈਂ ਮਸ਼ੀਨ 'ਚ ਪਾਏ ਹੋਏ ਆ, ਬਸ ਕੱਢਣ ਵਾਲੇ ਹੀ ਆ, ਥੋੜੇ ਜਿਹੇ ਹੀ ਆ, ਕੱਢਦੇ ਆ, ਪਾਣੀ ਵੀ ਭਰ ਗਿਆ। ਤੇ ਚਲੋ।
ਆਪਾਂ ਨੇ ਕੱਪੜੇ ਆਪਾਂ ਨੇ ਸੁੱਕਣੇ ਪਾਤੇ ਤੇ ਜਿਨ੍ਹਾਂ ਦੀ ਜ਼ਿਆਦਾ ਲੋੜ ਉਹ ਥੱਲੇ ਲਾ ਚੱਲਦੇ ਆ, ਇਹਨਾਂ ਦੀ ਲੋੜ ਨਹੀਂ ਹੈਗੀ, ਜਦੋਂ ਲੋੜ ਹੋਊਗੀ ਉਦੋਂ ਲਾ ਲਾਂਗੇ। ਪੱਖਾ ਚੱਲੀ ਹੋ ਜਾਂਦਾ ਝਾਰੇ, ਨਿਕਲ ਗਿਆ ਧੂੰਆਂ ਤਾਂ ਸਾਰਾ, ਹੁਣ ਧੂੰਆਂ ਧਾਰ ਹੋ ਗਿਆ। ਹੁਣ ਮੈਨੂੰ ਫਿਕਰ ਲੱਗੀ ਪਈ ਆ ਮੈਂ ਕੀ ਬਣਾਵਾਂ ਕੀ ਬਣਾਵਾਂ। ਯਾਦ ਕਰਿਆ ਹੁਣ ਮੂੰਗੀ ਮਸਰੀ ਦੀ ਦਾਲ ਬਣੀ, ਮੈਂ ਕੱਪੜੇ ਧੋਂਦੀ ਧੋਂਦੀ ਨੇ ਯਾਦ ਕਰਿਆ ਵੀ ਕੋਈ ਦਾਲ ਹੋਵੇ ਉਹ ਧਰ ਲਾ, ਉਹ ਤਾਂ ਨਹੀਂ ਖਾਣ ਲਾਇਕ ਰਹਿਣੇ, ਸਮੈਲ ਜਿਹੀ ਆਉਂਦੀ ਆ। ਇਹ ਗਏ ਸੀ ਮੰਡੀ ਨੂੰ, ਮੈਂ ਤਾਂ ਕਹਿਣਾ ਵੀ ਭੁੱਲ ਗਈ ਦਾਲਾਂ ਦੂਲਾਂ ਮੰਗਵਾਉਣੀਆਂ। ਮੈਂ ਕਿਹਾ ਚੱਲ ਚਣੇ ਹੈਗੇ ਚਣੇ ਬਣਾ ਲੈਂਦੇ ਆ, ਖਾਂਦੇ ਵੀ ਕਿਹੜਾ ਹੈਗੇ ਬੱਚੇ। ਹੁਣ ਮੈਨੂੰ ਫਿਕਰ ਲੱਗ ਗਿਆ, ਹੁਣ ਮੈਨੂੰ ਫਿਕਰ ਲੱਗ ਗਿਆ, ਕਿਆ ਕਰੂੰ ਮੈਂ, ਬਾਹਲੀ ਫਿਕਰ ਲੱਗੀ ਪਈ ਆ, ਕੀ ਕਰਾਂ। ਮੈਂ ਅੱਜ ਸਾਰਾ ਦਿਨ ਕੰਮ ਕਰਦੀ ਰਹੀ। ਤੇ ਹਾਂਜੀ ਟਾਈਮ ਹੋ ਗਿਆ 6:30 ਦਾ, ਤੇ ਮੈਂ ਮੇਰੇ ਖਿਆਲ ਨਾਲ ਫਿਕਰ 'ਚ ਹੀ ਅੱਧਾ ਕੁ ਘੰਟਾ ਬੈਠੀ ਰਹੀ। ਇੰਨੀ ਮੈਨੂੰ ਫਿਕਰ ਹੋ ਗਈ ਵੀ ਮੈਂ ਕਿਹਾ ਮੈਂ ਫਿਕਰ 'ਚ ਹੀ ਬੈਠੀ ਰਹੀ, ਅੱਧਾ ਕੁ ਘੰਟਾ ਤਾਂ ਬੈਠੀ ਰਹੀ ਹੈ ਨਾ। ਤੇ ਕੁਛ ਮੈਨੂੰ ਠੰਡ ਲੱਗੀ, ਕੁਛ ਬਾਹਰ ਬੈਠੀ ਰਹੀ, ਮੈਂ ਉੱਥੇ ਧਨੀਆ ਸਮਾਰਦੀ ਸੀਗੀ ਬੈਠੀ।
ਰੱਬ ਨੇ ਸਜ਼ਾ ਦੇ ਦਿੱਤੀ,
ਮੈਂ ਤਾਂ ਇੰਨੀ ਫਿਕਰ ਲੱਗੀ ਵੀ ਹਾਏ ਰੱਬਾ ਹੁਣ ਕੀ ਕਰਾਂ ਹਨਾ।
ਰੱਬ ਨੇ ਸਜ਼ਾ ਦਿੱਤੀ।
ਲਾ ਰੱਬ ਨੇ ਮੈਨੂੰ ਕਾਹਦੀ ਸਜ਼ਾ ਦਿੱਤੀ ਹੈ, ਮੇਰੀ ਆਪ ਦੀ ਗਲਤੀ ਆ, ਰੱਬ ਐਂ ਥੋੜ੍ਹੀ ਆਪਦੇ ਬੰਦਿਆਂ ਨੂੰ ਸਜ਼ਾ ਦਿੰਦਾ। ਤੇ ਇੱਕ ਹਜ਼ਾਰ ਦੀ ਲੋਰ ਰਹਿ ਗਈ ਧੋਣ ਤੋਂ, ਇੱਕ ਵੱਡੇ ਬੇਟੇ ਦੀ ਰਹਿ ਗਈ ਧੋਣ ਤੋਂ, ਦੋਨਾਂ ਭਰਾਵਾਂ ਦੀ ਇੱਕ ਇੱਕ ਲੋਰ ਰਹਿ ਗਈ ਆ। ਉਹਦੀ ਵੀ ਹੁਣ ਮੈਂ ਦੇਖੀ ਆ, ਇਹਦੀ ਵੀ ਉੱਧਰਲੇ ਕਮਰੇ 'ਚ ਪਈ ਆ। ਤੇ ਜੁਝਾਰ ਦੇ ਆ ਕੇ ਪੇਪਰ, ਜੁਝਾਰ ਕਰਦਾ ਆਪਦੇ ਪੇਪਰ ਦੀ ਤਿਆਰੀ। ਤੇ ਹੁਣ ਆਪਾਂ ਚੱਲਦੇ ਹਾਂ ਕਿਚਨ ਦੇ ਵਿੱਚ। ਕਿਚਨ 'ਚ ਆਪਾਂ ਕੀ ਬਣਾਈਏ ਦੇਖਦੇ ਹਾਂ। ਤਿਆਰੀ ਤਾਂ ਮੈਂ ਕਰੀ ਆ ਕਿਹੜੀ ਚੀਜ਼ ਦੀ, ਸਸਤੀ ਸੌਲੀ ਜਿਹੀ ਚੀਜ਼ ਬਣਾ ਲੈਂਦੇ ਹਾਂ ਆਪਾਂ, ਸਸਤੀ ਜਿਹੀ ਚੀਜ਼ ਬਣਾ ਲੈਂਦੇ ਹਾਂ। ਪਹਿਲਾਂ ਤਾਂ ਮੇਰਾ ਦਿਲ ਕੀਤਾ ਸੀ ਵੀ ਆਪਾਂ ਆਲੂਆਂ ਦੀ ਸਬਜ਼ੀ ਬਣਾ ਲੈਂਦੇ, ਆਲੂਆਂ ਦੀ ਦਾਲ ਕੀ ਹੋਊਗੀ, ਤਰੀ ਵਾਲੇ ਆਲੂ ਧਨੀਆ ਪਾ ਕੇ ਬਣਾ ਲੈਂਦੇ ਹਾਂ। ਤੇ ਮੈਂ ਸੋਚਿਆ ਸੀ ਵੀ ਬਣਾ ਲੈਂਦੇ ਹਾਂ, ਫਿਰ ਮੈਂ ਕਿਹਾ ਬੱਚਿਆਂ ਨੇ ਇਹ ਵੀ ਨਹੀਂ ਖਾਣੇਗੇ, ਵੀ ਹੁਣ ਆਪਾਂ ਚਟਣੀ ਕੁੱਟ ਲੈਂਦੇ ਹਾਂ, ਪਿਆਜ਼ ਕੱਟਦੇ ਹਾਂ, ਹੁਣ ਆਪਾਂ ਚਟਣੀ ਬਣਾ ਲੈਂਦੇ ਹਾਂ। ਚਟਣੀ ਕੁੱਟਣੀ ਵੀ ਕਾਹਦੀ ਆ, ਗ੍ਰਾਈਂਡ ਕਰ ਲੈਣੀ ਆ ਆਪਾਂ ਨੇ, ਲਾਈਟ ਨਾ ਭੱਜੇ। ਤੇ ਉਸ ਤੋਂ ਪਹਿਲਾਂ ਆਪਾਂ ਹੁਣ ਬਣਾ ਲਈਏ ਚਟਣੀ। ਇੱਕ ਠੰਡ ਇੰਨੀ ਜ਼ਿਆਦਾ ਆ, ਧੁੱਪ ਤਾਂ ਜਿਹੜੀ ਦਿਨ ਦੇ ਵਿੱਚ ਨਿਕਲੀ ਨਿਕਲੀ, ਤੇ ਹੱਦੋਂ ਵੱਧ ਠੰਡ ਆ ਭਾਈ, ਹਾਏ ਹਾਏ ਇੰਨੀ, ਮੈਂ ਤਾਂ ਬਾਹਰ ਬੈਠੀ ਠਰ ਗਈ, ਮੈਂ ਤਾਂ ਕੰਨ ਕੁੰਨ ਠਰ ਗਏ, ਇੰਨੀ ਜ਼ਿਆਦਾ ਠੰਡ ਆ।
ਹਾਏ, ਇਹਨਾਂ ਦਾ ਹੁਣ ਕੀ ਕਰਾਂ? ਹਾਲੇ ਤੱਕ ਤਾਂ ਕੋਈ ਕਿਸੇ ਨੇ ਗਾਲਾਂ ਗੋਲਾਂ ਨਹੀਂ ਕੱਢੀਆਂ ਗੀਆਂ। ਜਮਾਂ ਸਾੜ ਤੇ ਜਮਾਂ ਹੀ ਵਿੱਚ ਦੀ ਗਲੀਆਂ ਨਿਕਲਣ ਵਾਲੀਆਂ ਹੋ ਗਈਆਂ ਤੇ ਪਾ ਡਬੂਏ ਦੇ ਵਿੱਚ ਦੀ ਗਲੀਆਂ ਨਿਕਲਣ ਵਾਲੀਆਂ ਹੋ ਗਈਆਂ, ਗਲੀਆਂ ਨਿਕਲਣ ਵਾਲੀਆਂ ਹੋ ਗਈਆਂ।
ਇਹ ਦੇਖ ਲੈ, ਇੰਨੀਆਂ ਅਸਾਈਨਮੈਂਟਾਂ ਨੇ।
ਇੰਨੀਆਂ ਅਸਾਈਨਮੈਂਟਾਂ ਨੇ।
ਇਹ ਇੱਥੇ ਨਾਲ ਇੱਥੇ।
ਜੁਝਾਰ ਮੁੰਡੀ। ਲਓ ਜੀ, ਪਿਆਜ਼ ਛਿੱਲ ਲੈਂਦੇ ਆ, ਚਟਣੀ ਬਣਾ ਲੈਂਦੇ ਆ, ਹੋਰ ਹਾਰ ਕੇ ਬੰਦਾ ਕੀ ਕਰੇ। ਪਤਾ ਨਹੀਂ ਕਿਵੇਂ ਮੈਂ ਬੇਧਿਆਨ ਹੋ ਗਈ ਅੱਜ ਧਰ ਕੇ, ਕਦੇ ਨਹੀਂ ਏਦਾਂ ਹੋਇਆ। ਇਧਰ ਚਾਹ ਵਾਲੇ ਭਾਂਡੇ ਪੈਣੇ ਨੇ ਧੋਣ ਵਾਲੇ, ਕਿਹੜਾ ਵੇਲਾ ਹੋ ਗਿਆ, ਕੱਪੜੇ ਕੁੱਪੜੇ ਧੋਣ ਕਰਕੇ ਕੰਮ ਲੇਟ ਹੋ ਗਿਆ ਅੱਜ। ਜੁਝਾਰ ਦਾ ਟਿਫਨ ਵੀ ਪਿਆ, ਬਸ ਹੁਣ ਚਟਣੀ ਬਣਾ ਕੇ ਧੋਣੀ ਆ ਭਾਂਡੇ। ਹੁਣ ਸਵੇਰ ਦੀ ਸਵੇਰ ਨੂੰ ਦੇਖਣੀ ਪੈਣੀ ਆ ਟਿਫਨ 'ਚ ਪਾਉਣ ਨੂੰ।